ਅੱਜ ਦਾ ਜੋ ਪਾਵਨ ਬਚਨ ਹੈ ਉਹ ਹੈ ਚਾਲੀਆਂ ਮੁਕਤਿਆਂ। ਮੁਕਤੇ ਦਾ ਭਾਵ ਹੁੰਦਾ ਏ ਜਿਹੜਾ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ, ਜਿਹੜਾ ਔਗਣਾਂ ਤੋਂ, ਵਿਕਾਰਾਂ ਤੋਂ ਬੰਦ ਖਲਾਸੀ ਪ੍ਰਾਪਤ ਕਰ ਲੈਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਕਿ ਮੁਕਤ ਹੋ ਗਿਆ। ਗੁਰਬਾਣੀ ਦੇ ਅੰਦਰ ਜਦੋਂ ਆਪਾਂ ਮੁਕਤਾ ਸ਼ਬਦ ਦੇ ਬਾਰੇ ਪੜ੍ਹਦੇ ਹਾਂ ਤੇ ਰੋਜ਼ ਪੜ੍ਹਿਆ ਜਾਂਦਾ ਹੈ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੂਟੀ ਜਮ ਕੀ ਫਾਸੀ। ਕਹਿੰਦੇ ਉਹ ਮੁਕਤ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਮਾਲਕ ਨੂੰ ਚੇਤੇ ਕੀਤਾ ਹੈ, ਉਹਨਾਂ ਦੀ ਜਮਾਂ ਦੀ ਫਾਹੀ ਮੁੱਕ ਗਈ, ਉਹਨਾਂ ਦੇ ਬੰਧਨ ਕੱਟੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵੀ ਮੁਕਤ ਸ਼ਬਦ ਦੀ ਜਿਹੜੀ ਹੈ ਨਾ ਉਹ ਪਰਿਭਾਸ਼ਾ ਨੂੰ ਦਰਸਾਇਆ ਹੈ। ਉਹ ਕਹਿੰਦੇ ਨੇ ਮੁਕਤਾ ਉਹ ਹੁੰਦਾ ਏ ਜਿਹਦੇ ਵਿੱਚ ਉਸਤਤ ਤੇ ਨਿੰਦਿਆ ਦੀ ਕੋਈ ਪਰਵਾਹ ਨਾ ਹੋਵੇ। ਆਪਾਂ ਬਚਨ ਪੜ੍ਹਦੇ ਹਾਂ, ਉਸਤਤ ਨਿੰਦਿਆ ਨਾਹਿ ਜਿਹੇ, ਜਿਹਦੇ ਵਿੱਚ ਨਾ ਉਸਤਤ ਹੈ ਨਾ ਨਿੰਦਿਆ ਦੀ ਕੋਈ ਗੱਲ ਹੈ। ਜੇ ਕੋਈ ਉਸਤਤ ਕਰ ਜਾਵੇ ਤਾਂ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ, ਜੇ ਕੋਈ ਨਿੰਦਿਆ ਕਰ ਜਾਵੇ ਤਾਂ ਵੀ ਬਹੁਤਾ ਫਰਕ ਨਹੀਂ ਪੈਂਦਾ। ਉਸਤਤ ਨਿੰਦਿਆ ਨਾਹਿ ਜਿਹੇ ਕੰਚਨ ਲੋਹ ਸਮਾਨ। ਕੰਚਨ ਕਹਿੰਦੇ ਨੇ ਸੋਨੇ ਨੂੰ, ਤੇ ਲੋਹਾ ਆਪਾਂ ਆਮ ਵੇਖਦੇ ਹਾਂ। ਜਿਹੜਾ ਲੋਹਾ ਤੇ ਸੋਨਾ ਹੈ ਉਹ ਇੱਕ ਬਰਾਬਰ ਕਰਕੇ ਜਾਣਦਾ ਹੋਵੇ ਤੇ ਸਤਿਗੁਰੂ ਕਹਿੰਦੇ ਨੇ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੇ ਜਾਣ। ਕਹਿੰਦੇ ਇਹ ਗੱਲ ਪੱਕੀ ਕਰਕੇ ਜਾਣ ਲੈ ਕਿ ਉਹ ਮੁਕਤ ਹੋ ਗਿਆ ਹੈ। ਅਗਲਾ ਬਚਨ ਇੱਕ ਹੋਰ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਉਹ ਕਹਿੰਦੇ ਜਿਹਦੇ ਵਿੱਚ ਖੁਸ਼ੀ ਤੇ ਗਮੀ ਦੀ ਕੋਈ ਪਰਵਾਹ ਨਾ ਹੋਵੇ। ਖੁਸ਼ੀ ਆ ਜੇ ਤਾਂ ਵੀ ਉਦਾਂ ਦਾ ਰਹਿੰਦਾ ਹੈ, ਗਮੀ ਆ ਜੇ ਤਾਂ ਵੀ ਉਦਾਂ ਦਾ ਰਹਿੰਦਾ ਹੈ। ਨਹੀਂ ਤੇ ਸੰਸਾਰੀ ਲੋਕਾਂ ਦਾ ਸਾਡਾ ਸੁਭਾਅ ਹੁੰਦਾ ਹੈ, ਜੇ ਖੁਸ਼ੀ ਆ ਗਈ ਤੇ ਆਪੇ ਤੋਂ ਬਾਹਰ ਹੋ ਜਾਂਦੇ ਆ, ਜੇ ਗਮੀ ਆ ਜੇ ਆ ਜਾਵੇ ਤੇ ਫਿਰ ਬਹੁਤਾ ਜ਼ਿਆਦਾ ਕੁਰਲਾਉਣ ਲੱਗ ਜਾਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਖੁਸ਼ੀ ਤੇ ਗਮੀ ਦੇ ਵਿੱਚ ਇੱਕੋ ਜਿਹਾ ਰਹਿੰਦਾ ਹੋਵੇ, ਵੈਰੀ ਤੇ ਮਿੱਤਰ ਨੂੰ ਇੱਕ ਸਮਾਨ ਜਾਣਦਾ ਹੋਵੇ, ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੇ ਜਾਣ। ਕਹਿੰਦੇ ਉਹ ਮੁਕਤਾ ਹੁੰਦਾ ਹੈ। ਭਾਵ ਉਸਤਤ ਤੇ ਨਿੰਦਿਆ ਤੋਂ ਉੱਪਰ ਉੱਠ ਜਾਣ ਵਾਲਾ, ਸੋਨੇ ਤੇ ਚਾਂਦੀ ਨੂੰ ਲੋਹੇ ਨੂੰ ਇੱਕ ਬਰਾਬਰ ਜਾਣਨ ਵਾਲਾ, ਜਿਹੜਾ ਖੁਸ਼ੀ ਤੇ ਗਮੀ ਨੂੰ ਇੱਕ ਸਾਰ ਜਾਣਨ ਵਾਲਾ, ਸਤਿਗੁਰੂ ਕਹਿੰਦੇ ਉਹ ਮੁਕਤਾ ਹੁੰਦਾ ਹੈ। ਜਦੋਂ ਆਪਾਂ ਇਤਿਹਾਸ ਵਿੱਚ ਵੇਖਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ Khalsa ਪੰਥ ਦੀ ਸਿਰਜਣਾ ਕੀਤੀ। ਜਦੋਂ ਪੰਜ ਪਿਆਰੇ ਸਾਹਿਬਾਨ ਦੀ ਚੋਣ ਹੁੰਦੀ ਹੈ ਨਾ, ਵਾਰੀ-ਵਾਰੀ ਸਤਿਗੁਰੂ ਨੇ ਪੰਜ ਸੀਸ ਦੀ ਮੰਗ ਕੀਤੀ ਤੇ ਜਦੋਂ ਸਤਿਗੁਰੂ ਪੰਜ ਸੀਸ ਲੈ ਕੇ ਤੰਬੂ ਦੇ ਵਿੱਚ ਚਲੇ ਜਾਂਦੇ ਹੈ ਤੇ ਜਦੋਂ ਵਾਪਸ ਆਉਂਦੇ ਹੈ, ਆਉਂਦਿਆਂ ਨੂੰ ਪੰਜ Sikh ਜਿਹੜੇ ਹੈ ਉਹ ਸਾਹਮਣੇ ਖੜੇ ਸੀ।
ਮਹਾਰਾਜ ਕਹਿਣ ਲੱਗੇ ਤੁਸੀਂ? ਕਹਿਣ ਲੱਗੇ ਪਾਤਸ਼ਾਹ ਸਾਡਾ ਵੀ ਸੀਸ ਹਾਜ਼ਰ ਹੈ, ਤੁਸੀਂ ਪੰਜਵੀਂ ਆਵਾਜ਼ ਤੋਂ ਬਾਅਦ ਆਏ ਨਹੀਂ, ਅਸੀਂ ਤੇ ਖੜੇ ਸੀ, ਤੁਹਾਨੂੰ ਸੀਸ ਭੇਟ ਕਰਨਾ ਹੈ। ਮਹਾਰਾਜ ਕਹਿਣ ਲੱਗੇ, ਕਹਿੰਦੇ ਸਿਰ ਤੇ ਪੰਜ ਹੀ ਚਾਹੀਦੇ ਸੀ, ਪਰ ਤੁਸੀਂ ਪੰਜ ਆਏ ਹੋ, ਅੱਜ ਤੋਂ ਬਾਅਦ ਇਹ ਜਿਹੜੇ ਸਾਜੇ ਐ ਇਹ ਮੇਰੇ ਪੰਜ ਪਿਆਰੇ ਹੋਣਗੇ, ਤੁਸੀਂ ਮੇਰੇ ਪੰਜ ਮੁਕਤੇ ਹੋਵੋਗੇ। ਪਹਿਲੀ ਵਾਰ ਮੁਕਤਾ ਸ਼ਬਦ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਦੇ ਵੇਲੇ ਜੁੜਦਾ ਹੈ। ਉਹਨਾਂ ਦੇ ਇਤਿਹਾਸ ਵਿੱਚ ਨਾਮ ਆਉਂਦੇ ਐ ਟਹਿਲ ਸਿੰਘ, ਦੇਵਾ ਸਿੰਘ, ਰਾਮ ਸਿੰਘ ਇਤਿਆਦਿ। ਉਹ ਪੰਜ ਸਿੱਖਾਂ ਨੂੰ ਪਹਿਲੀ ਵਾਰ ਮੁਕਤਾ ਕਿਹਾ ਗਿਆ। ਫਿਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਚਾਲੀ Sikh ਰਿਹਾ ਕਰਦੇ ਸੀ। ਉਹ ਜਿਹੜੇ ਨਿਕਟਵਰਤੀ ਚਾਲੀ Sikh ਸਨ, ਉਹਨਾਂ ਨੂੰ ਵੀ ਚਾਲੀ ਮੁਕਤੇ ਕਿਹਾ ਜਾਂਦਾ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਚਾਲੀ ਮੁਕਤੇ ਉਹ ਸੀ ਜਿਨ੍ਹਾਂ ਦੇ ਵਿੱਚ ਬਾਬਾ ਬਚਿੱਤਰ ਸਿੰਘ ਸੀ, ਬਾਬਾ ਉਦੇ ਸਿੰਘ ਸੀ ਇਤਿਆਦਿਕ Sikh ਜਿਹੜੇ ਸਨ, ਜਿਹੜੇ ਬਹੁਤ ਨੇੜੇ ਰਿਹਾ ਕਰਦੇ ਸੀ, ਬਾਬਾ ਜੀਵਨ ਸਿੰਘ ਵਰਗੇ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਤੇ ਛੱਡਣ ਦੇ ਵੇਲੇ ਜਦੋਂ ਚਮਕੌਰ ਦੀ ਗੜ੍ਹੀ ਅੰਦਰ ਜਾਂਦੇ ਐ, ਜਿਹੜੇ ਚਮਕੌਰ ਦੇ ਵਿੱਚ ਜੂਝ ਕੇ ਸ਼ਹੀਦ ਹੋਣ ਵਾਲੇ ਐ, ਉਹਨਾਂ ਨੂੰ ਵੀ ਚਾਲੀ ਮੁਕਤੇ ਹੀ ਕਿਹਾ ਜਾਂਦਾ ਹੈ। ਉਹਨਾਂ ਦੀ ਗਿਣਤੀ ਭਾਵੇਂ ਕੁਝ ਇਤਿਹਾਸਕਾਰਾਂ ਨੇ ਤਰਤਾਲੀ ਲਿਖੀ ਹੈ, ਕੁਝ ਨੇ ਥੋੜ੍ਹਾ ਬਹੁਤ ਫਰਕ ਪਾ ਕੇ ਲਿਖੀ ਹੈ, ਕੁਝ ਵੀ ਹੋਵੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੀ ਗਿਣਤੀ ਚਾਲੀ ਖੁਦ ਦੱਸੀ ਹੈ। ਜਦੋਂ ਜਫਰਨਾਮੇ ਦੇ ਵਿੱਚ ਲਿਖਦੇ ਹੈ ਕਿ ਗੁਰਸਨਾ ਚੇ ਕਾਰੇ ਕੁਨੰਦ ਚਿਹਲ ਨਾਰ ਕੇ ਦੇ ਲੱਖ ਬਰਾਇਤ ਬਰੋ ਬੇਖਬਰ, ਵੀ ਇੱਕ ਪਾਸੇ ਮੇਰੇ ਚਾਲੀ ਭੁੱਖੇ ਸ਼ੇਰ, ਇੱਕ ਪਾਸੇ ਇਹ ਦਸ ਲੱਖ ਨੇ ਘੇਰਾ ਪਾਇਆ ਹੋਇਆ। ਜਿਹੜੇ ਉਸ ਚਮਕੌਰ ਦੇ ਵਿੱਚ ਜੂਝ ਕੇ ਸ਼ਹੀਦ ਹੋਏ ਉਹਨਾਂ ਨੂੰ ਵੀ ਚਾਲੀ ਮੁਕਤੇ ਹੀ ਕਿਹਾ ਜਾਂਦਾ ਹੈ। ਤੇ ਜਿਹੜੇ ਤੀਸਰੇ ਆ ਜਾਂ ਸਭ ਤੋਂ ਪ੍ਰਸਿੱਧ ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹ ਚਾਲੀ ਮੁਕਤੇ ਆ ਜਿਹੜੇ ਖਦਰਾਣੀ ਦੀ ਢਾਬ ਦੇ ਉੱਪਰ ਸ਼ਹਾਦਤਾਂ ਦਾ ਜਾਮ ਪੀ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਮਾਲਵੇ ਦੀ ਧਰਤੀ ਦੇ ਉੱਪਰ ਵਿਚਰਦੇ ਵਿਚਰਦੇ ਰਾਮਿਆਣੀ ਦੀ ਧਰਤੀ ਦੇ ਉੱਪਰ ਸ਼ੋਭਾਇਮਾਨ ਸਨ, ਇੱਧਰ ਮਾਝੇ ਦੀ ਧਰਤੀ ਦੇ ਉੱਪਰ ਦੇਸ ਰਾਜ ਚੜ੍ਹਾਈ ਕਰ ਜਾਂਦਾ ਹੈ। ਜਦੋਂ ਦੇਸ ਰਾਜ ਚੜ੍ਹਾਈ ਕਰ ਗਿਆ ਨਾ, ਤੇ ਉਸ ਵੇਲੇ ਦੇ ਨਾਲ ਬਹੁਤ ਸਾਰੇ ਲੋਕ ਜਾਂ Sikh ਜਿਹੜੇ ਸਨ ਉਹਦੇ ਭੋਗ ਤੇ ਇਕੱਠੇ ਹੋਏ। ਉੱਥੇ ਫਿਰ ਅਕਸਰ ਜਦੋਂ ਭੋਗ ਦੀ ਸਮਾਪਤੀ ਹੁੰਦੀ ਹੈ, ਆਪਾਂ ਵੇਖਦੇ ਹਾਂ ਕਿ ਵਿਚਾਰਾਂ ਚੱਲ ਪੈਂਦੀਆਂ, ਇੱਕ ਦੂਸਰੇ ਨਾਲ ਗੱਲਬਾਤ ਤੁਰ ਪੈਂਦੀ ਹੈ। ਉੱਥੇ ਗੱਲਬਾਤ ਹੋਣੀ ਸ਼ੁਰੂ ਹੋਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੱਤਾ ਹੈ। ਛੱਡਣ ਤੋਂ ਬਾਅਦ ਪਰਿਵਾਰ ਦਾ ਵਿਛੋੜਾ ਪੈ ਗਿਆ, ਸਾਕਾ ਸਰਹੰਦ, ਸਾਕਾ ਚਮਕੌਰ ਦਾ ਜ਼ਿਕਰ ਹੋਇਆ। ਕੁਝ ਭਾਵਨਾ ਵਾਲੇ Sikh ਸਨ, ਉਹਨਾਂ ਕਿਹਾ ਸਾਨੂੰ ਸਤਿਗੁਰੂ ਨੂੰ ਮਿਲਣ ਵਾਸਤੇ ਜਾਣਾ ਚਾਹੀਦਾ ਹੈ। ਕੁਝ ਜਿਹੜੇ ਭਾਗ ਸਿੰਘ ਝਬਾਲੀਏ ਵਰਗੇ ਚੌਧਰੀ ਸਨ, ਉਹ ਕਹਿਣ ਲੱਗੇ ਚਲੋ ਜਾਂਦੇ ਹਾਂ ਗੁਰੂ ਦੇ ਕੋਲ, ਅਫਸੋਸ ਪ੍ਰਗਟ ਕਰਕੇ ਨਾਲੇ ਗੁਰੂ ਨੂੰ ਸਮਝਾਵਾਂਗੇ ਵੀ ਜੰਗਾਂ ਯੁੱਧਾਂ ਦੇ ਵਿੱਚ ਕੀ ਰੱਖਿਆ, ਤੁਹਾਨੂੰ ਜੰਗ ਕਰਨੇ ਜਿਹੜੇ ਉਹ ਛੱਡ ਦੇਣੇ ਚਾਹੀਦੇ ਆ।
ਇਸ ਤਰ੍ਹਾਂ ਦੇ ਨਾਲ ਮਾਝੇ ਦੀ ਧਰਤੀ ਤੋਂ ਇੱਕ ਕਾਫਲਾ ਜਿਹੜਾ ਸੀ ਨਾ, ਉਹ ਤਿਆਰ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣ ਵਾਸਤੇ। ਇਹ ਲੱਭਦੇ ਲਭਾਉਂਦੇ ਸਤਿਗੁਰੂ ਨੂੰ ਪੁੱਛਦੇ ਪੁੱਛਦੇ ਮਹਾਰਾਜ ਰਾਮੇ ਆਣੇ ਤੋਂ ਰੂਪੇ ਆਣੇ ਨੂੰ ਤੁਰਨ ਲੱਗੇ। ਰਸਤੇ ਦੇ ਵਿੱਚ ਅੱਜ ਕੱਲ੍ਹ ਉੱਥੇ ਪਿੰਡ ਵਸਿਆ ਹੋਇਆ, ਪਿੰਡ ਦਾ ਨਾਂ ਹੈ ਮੱਲਣ ਸੋਢੀਆਂ। ਉਸ ਥਾਂ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੋਭਾਇਮਾਨ ਸੀ। ਸਿੱਖਾਂ ਨੇ ਆਣ ਕੇ ਖਬਰ ਦਿੱਤੀ, ਸਤਿਗੁਰੂ ਮਾਝੇ ਦੀ ਧਰਤੀ ਤੋਂ ਇੱਕ ਕਾਫਲਾ ਆ ਰਿਹਾ ਹੈ। ਸਤਿਗੁਰੂ ਨੇ ਉੱਥੇ ਸਿੱਖਾਂ ਨੂੰ ਹੁਕਮ ਕੀਤਾ, ਮਹਾਰਾਜ ਕਹਿੰਦੇ ਚਾਦਰਾਂ ਵਿਛਾਓ। ਚਾਦਰਾਂ ਵਿਛਾ ਦਿੱਤੀਆਂ ਗਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੋਭਾਇਮਾਨ ਹੋ ਗਏ। ਇਹ ਮਾਝੇ ਦੀ ਧਰਤੀ ਤੋਂ ਆਏ ਹੋਏ ਸਿੱਖਾਂ ਨੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ ਹੈ। ਆਣ ਕੇ ਨਮਸਕਾਰ ਕਰਕੇ ਕੋਲ ਬੈਠ ਗਏ। ਸਿੱਖਾਂ ਨੇ ਅਫਸੋਸ ਪ੍ਰਗਟ ਕੀਤਾ, ਮਹਾਰਾਜ ਆਪ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਸਕਰਾਉਂਦੇ ਹੋਏ ਕਿਹਾ, ਕਹਿਣ ਲੱਗੇ ਇਹ ਪ੍ਰਮਾਤਮਾ ਦਾ ਭਾਣਾ ਹੈ, ਮਾਲਕ ਦੀ ਰਜ਼ਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਇਹ ਜਿਹੜੇ ਚੌਧਰੀ ਲੋਕ ਸਨ, ਚੌਧਰੀਆਂ ਨੂੰ ਆਪਣਾ ਹੀ ਹੰਕਾਰ ਹੁੰਦਾ ਹੈ। ਭਾਗ ਸਿੰਘ ਝਬਾਲੀਆ ਕਹਿਣ ਲੱਗਿਆ, ਕਹਿੰਦਾ ਮਹਾਰਾਜ ਦੇਖੋ ਜੰਗਾਂ ਯੁੱਧਾਂ ਦੇ ਵਿੱਚੋਂ ਕੀ ਲੈਣਾ ਹੈ, ਛੱਡੋ ਤੁਸੀਂ ਜੰਗ ਕਰਨੇ, ਤੁਸੀਂ ਇੱਕ ਥਾਂ ਤੇ ਬੈਠ ਜਾਓ, ਅਸੀਂ ਤੁਹਾਡੇ ਸਿੱਖ ਬਣ ਕੇ ਤੁਹਾਡੀ ਪੂਜਾ ਕਰਾਂਗੇ, ਨਾਲੇ ਸਾਡੀ ਲਾਹੌਰ ਦਰਬਾਰ ਨਾਲ ਬੜੀ ਬਣਦੀ ਹੈ, ਜੇ ਤੁਸੀਂ ਕਹੋ ਤੇ ਫਿਰ ਅਸੀਂ ਲਾਹੌਰ ਦਰਬਾਰ ਨਾਲ ਗੱਲ ਕਰਦੇ ਹਾਂ, ਲਾਹੌਰ ਵਾਲੇ ਦਿੱਲੀ ਨਾਲ ਗੱਲ ਕਰਨਗੇ, ਅਸੀਂ ਤੁਹਾਡਾ ਵਿੱਚ ਪੈ ਕੇ ਸਮਝੌਤਾ ਕਰਾ ਦਿੰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਪਹਿਲੀ ਗੱਲ ਤੁਸੀਂ ਸਿੱਖ ਬਣ ਕੇ ਆਏ ਹੋ ਜਾਂ ਮੇਰੇ ਉਸਤਾਦ ਬਣ ਕੇ, ਗੁਰੂ ਬਣ ਕੇ ਮੈਨੂੰ ਸਿਖਾਉਣ ਆਏ ਜੇ? ਸਿੱਖ ਦਾ ਕਰਮ ਇਹ ਨਹੀਂ ਹੁੰਦਾ ਕਿ ਉਹ ਗੁਰੂ ਨੂੰ ਕੋਈ ਸਲਾਹ ਦੇ। ਸਿੱਖ ਦਾ ਕਰਮ ਹੁੰਦਾ ਹੈ ਕਿ ਉਹ ਗੁਰੂ ਨੇ ਜੋ ਕੁਝ ਕਿਹਾ ਹੈ ਉਸ ਗੱਲ ਨੂੰ ਮੰਨ ਲੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੇ। ਗੁਰੂ ਦੇ ਭਾਣੇ ਅਨੁਸਾਰ ਚੱਲਣਾ ਹੈ, ਗੁਰੂ ਦੀ ਰਜ਼ਾ, ਗੁਰੂ ਦੇ ਹੁਕਮ ਮੁਤਾਬਕ ਚੱਲਣਾ ਹੈ। ਗੁਰੂ ਨੂੰ ਸਲਾਹਾਂ ਦੇਣਾ ਸਿੱਖ ਦਾ ਕੰਮ ਥੋੜ੍ਹੀ ਹੁੰਦਾ ਹੈ। ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਮਨ ਮਰਜ਼ੀ ਨਾਲ ਚੱਲਦਾ ਹੈ ਉਹ ਚੋਟਾਂ ਖਾਂਦਾ ਹੈ, ਉਹ ਭਟਕਦਾ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਮਹਾਰਾਜ ਕਹਿੰਦੇ ਗੁਰੂ ਨੇ ਆਪਣੇ ਜੀਵਨ ਵਿੱਚ ਕੀ ਕੀਤਾ ਹੈ ਕਦੇ ਇਹ ਨਹੀਂ ਵੇਖੀਦਾ। ਬਹੁਤ ਵਾਰ ਆਪਾਂ ਦੱਸਣ ਲੱਗ ਜਾਂਦੇ ਹਾਂ, ਆ ਗੁਰੂ ਨੇ ਵੀ ਤੇ ਇਦਾਂ ਕੀਤਾ ਹੀ ਹੈ ਜੀ। ਮਹਾਰਾਜ ਕਹਿੰਦੇ ਗੁਰੂ ਨੇ ਆਪਣੇ ਜੀਵਨ ਵਿੱਚ ਕੀ ਕੀਤਾ ਇਹ ਨਹੀਂ ਵੇਖਣਾ ਸਿੱਖ ਦਾ ਕੰਮ। ਸਿੱਖ ਦਾ ਕੰਮ ਹੈ ਜੋ ਗੁਰੂ ਨੇ ਕਿਹਾ ਉਸ ਗੱਲ ਨੂੰ ਮੰਨ ਲੈਣਾ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਨੇ ਕੀ ਕੀਤਾ ਇਹ ਨਹੀਂ ਵੇਖੀਦਾ, ਗੁਰੂ ਨੇ ਜੋ ਕਿਹਾ ਉਹ ਕਮਾਇਆ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ ਜੇ ਤੇ ਸਿੱਖ ਤੇ ਸਿੱਖ ਦਾ ਕੰਮ ਸਲਾਹਾਂ ਦੇਣਾ ਨਹੀਂ ਹੁੰਦਾ।
Sikh ਦਾ ਕੰਮ ਉਹਦਾ ਹੁਕਮ ਅਨੁਸਾਰ ਚੱਲਣਾ। ਪਰ ਤੁਸੀਂ ਅੱਜ ਸਲਾਹਾਂ ਲੈ ਕੇ ਆ ਗਏ ਜੇ, ਮੈਨੂੰ ਕਹਿ ਰਹੇ ਜੇ ਸਮਝੌਤੇ ਦੀਆਂ ਗੱਲਾਂ ਕਰਦੇ ਜੇ। ਇਹ ਜਿਹੜੀਆਂ ਸਮਝੌਤੇ ਦੀਆਂ ਗੱਲਾਂ ਤੁਸੀਂ ਅੱਜ ਕਰਦੇ ਹੋ, ਤੁਸੀਂ ਕਹਿੰਦੇ ਹੋ ਲਾਹੌਰ ਦਰਬਾਰ ਨਾਲ ਬੜੀ ਬਣਦੀ ਹੈ, ਇਹ ਉਦਣ ਨਹੀਂ ਸੀ ਬਣਦੀ ਜਿੱਦਣ ਤੱਤੀ ਤਵੀ ਤਪਾ ਕੇ ਉੱਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ। ਤੁਸੀਂ ਉਦਣ ਕੋਈ ਗੱਲ ਨਾ ਕੀਤੀ? ਤੁਸੀਂ ਉਸ ਦਿਨ ਲਾਹੌਰ ਦਰਬਾਰ ਦੇ ਵਿੱਚ ਜਾ ਕੇ ਉਦਣ ਗੱਲ ਨਾ ਕੀਤੀ? ਉਦਣ ਤੁਸੀਂ ਨਹੀਂ ਕਿਹਾ ਕਿ ਸਾਡੀ ਬੜੀ ਬਣਦੀ ਹੈ? ਮਹਾਰਾਜ ਕਹਿਣ ਲੱਗੇ, ਉਸ ਦਿਨ ਤੁਸੀਂ ਕਿੱਥੇ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿੱਲੀ ਦੀ ਧਰਤੀ ਦੇ ਉੱਪਰ ਸ਼ਹੀਦ ਕੀਤਾ ਗਿਆ, ਮਤੀ ਦਾਸ, ਸਤੀ ਦਾਸ, ਦਿਆਲਾ ਜੀ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ, ਉਦੋਂ ਨਹੀਂ ਸੀ ਬਣਦੀ ਤੁਹਾਡੀ? ਮਹਾਰਾਜ ਕਹਿਣ ਲੱਗੇ, ਅੱਜ ਆਣ ਕੇ ਸਲਾਹਾਂ ਦੇਣ ਵਾਲੇ ਝਬਾਲੀਓ, ਤੁਹਾਡੀ ਉਸ ਦਿਨ ਨਹੀਂ ਸੀ ਬਣਦੀ ਜਦੋਂ ਅੱਠ ਮਹੀਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਿਆ ਰਿਹਾ, ਜਦੋਂ ਸਰਸਾ ਦੇ ਕੰਢੇ ਤੇ ਵਿਛੋੜਾ ਪਿਆ, ਜਦੋਂ ਇੱਕ ਪਾਸੇ ਚਾਲੀ ਭੁੱਖੇ ਸ਼ੇਰ, ਇੱਕ ਪਾਸੇ ਦਸ ਲੱਖ ਨੇ ਘੇਰਾ ਪਾਇਆ, ਜਿੱਦਣ ਮਾਸੂਮ ਜਿੰਦਾਂ ਨੂੰ ਸਰਹੰਦ ਦੀ ਧਰਤੀ ਤੇ ਕੋਹ ਕੋਹ ਕੇ ਸ਼ਹੀਦ ਕੀਤਾ, ਤੁਸੀਂ ਉਸ ਦਿਨ ਨਾ ਆਏ। ਅੱਜ ਸਾਰਾ ਕੁਝ ਹੋ ਗਿਆ ਤੇ ਮੈਨੂੰ ਸਲਾਹਾਂ ਦੇਣ ਵਾਸਤੇ ਆਏ ਹੋ। ਜੋ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਪੰਥ ਪ੍ਰਕਾਸ਼ ਦੇ ਅੰਦਰ ਰਤਨ ਸਿੰਘ ਭੰਗੂ ਲਿਖਦੇ ਹੈ, ਕਿਆ ਗੁਰ ਅਰਜਨ ਦਰਿਆਏ ਨਾ ਰੋੜਿਓ? ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦਰਿਆ ਦੇ ਸਪੁਰਦ ਕਰਕੇ ਸ਼ਹੀਦ ਨਹੀਂ ਕੀਤਾ? ਕਿਆ ਤੇਗ ਬਹਾਦਰ ਸੀਸ ਨਾ ਤੋਰਿਓ? ਸ਼ੀਂਹ ਖੋਰ ਨਹਿ ਕੁਹਾਏ, ਬੱਚੇ ਤੇ ਨਹਿ ਮਰਵਾਏ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਇੰਨਾ ਕੁਝ ਹੋ ਗਿਆ ਤੇ ਅੱਜ ਤੁਸੀਂ ਆਣ ਕੇ ਸਲਾਹਾਂ ਦਿੰਦੇ ਹੋ ਕਿ ਸਮਝੌਤਾ ਕਰ ਲਿਆ ਜਾਏ। ਮਹਾਰਾਜ ਕਹਿਣ ਲੱਗੇ, ਕਹਿੰਦੇ ਹੁਣ ਕੋਈ ਸਮਝੌਤਾ ਨਹੀਂ ਹੋ ਸਕਦਾ। ਕਹਿਣ ਲੱਗੇ ਉਹ ਜਿਹੜੇ ਚੌਧਰੀ ਸਨ, ਕਹਿੰਦੇ ਮਹਾਰਾਜ ਫਿਰ ਜੇ ਰੋਜ਼-ਰੋਜ਼ ਦੀ ਲੜਾਈ ਹੈ ਨਾ, ਤੇ ਸਾਡੇ ਕੋਲੋਂ ਇਹ Sikhi ਨਹੀਂ ਨਿਭਾਈ ਜਾਂਦੀ। ਮਹਾਰਾਜ ਕਹਿਣ ਲੱਗੇ, ਮੈਂ ਕਦੋਂ ਤੁਹਾਨੂੰ ਸੱਦਣ ਵਾਸਤੇ ਗਿਆ ਸੀ? ਤੁਸੀਂ ਆਪੇ ਹੀ ਆਏ ਹੋ, ਤੇ ਨਹੀਂ ਨਿਭਾਈ ਜਾਂਦੀ ਤੇ ਆਹ ਲਓ ਕਾਗਜ਼, ਲਿਖ ਦਿਓ ਇਹਦੇ ਉੱਪਰ ਕਿ ਅਸੀਂ ਤੁਹਾਡੇ Sikh ਨਹੀਂ। ਉਹ ਭਾਗ ਸਿੰਘ ਝਬਾਲੀਏ ਨੇ ਆਪਣੇ ਹੱਥ ਵਿੱਚ ਕਾਗਜ਼ ਲਿਆ, ਨਾਲ ਕਲਮ ਦੇ ਨਾਲ ਲਿਖ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਅਸੀਂ ਤੁਹਾਡੇ Sikh ਨਹੀਂ। ਇਹਦੇ ਉੱਪਰ ਸਾਈਨ ਕਰਤੇ ਭਾਗ ਸਿੰਘ ਨੇ ਕੀਤੇ, ਦਰਬਾਰਾ ਸਿੰਘ, ਘੁਬਾਰਾ ਸਿੰਘ ਇਤਿਆਦਿਕ ਪੰਜ ਸੱਤ ਜਾਣੇ ਜਿਹੜੇ ਸਨ ਉਹਨਾਂ ਨੇ ਸਾਈਨ ਕਰਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਕਾਗਜ਼ ਦਾ ਟੁਕੜਾ ਫੜਿਆ, ਆਪਣੇ ਕਮਰ ਕੱਸੇ ਦੇ ਵਿੱਚ ਅੜਾਇਆ। ਸਤਿਗੁਰੂ ਘੋੜੇ ਤੇ ਸਵਾਰ ਹੋਏ, ਨਾਲ ਉਹਨਾਂ ਦੇ ਜਿਹੜੇ ਕੁਝ Sikh ਸਨ ਉਹ ਅੱਗੇ ਨੂੰ ਤੁਰ ਪਏ। ਜਿਹੜੇ ਚੌਧਰੀ ਸਨ ਉਹ ਉੱਠੇ ਤੇ ਉੱਠ ਕੇ ਵਾਪਸ ਆਪਣੇ ਇਲਾਕੇ ਨੂੰ ਤੁਰ ਪਏ। ਜਿਹੜੇ ਕੁਝ ਭਾਵਨਾ ਵਾਲੇ Sikh ਸੀ ਉਹ ਰੁਕ ਗਏ। ਇਉਂ ਕਿਹਾ ਜਾ ਸਕਦਾ ਹੈ ਕਿ ਇਹ ਰਾਮਿਆਣੀ ਦੀ ਧਰਤੀ ਦਾ ਕਾਫਲਾ ਵੀ ਤਿੰਨ ਹਿੱਸਿਆਂ 'ਚ ਹੋ ਗਿਆ।
ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ ਉਹ ਬਹੁਤ ਅੱਗੇ ਨਿਕਲ ਚੁੱਕੇ ਸਨ, ਜਿਹੜੇ ਚੌਧਰੀ ਸੀ ਉਹ ਵਾਪਸ ਮੁੜ ਗਏ ਤੇ ਜਿਹੜੇ ਕੁਝ ਸਿੱਖ ਸਨ ਦਰਦ ਰੱਖਣ ਵਾਲੇ ਉਹ ਰੁਕ ਗਏ, ਜਿਨ੍ਹਾਂ ਦੇ ਵਿੱਚ ਸਤਿਕਾਰਯੋਗ ਮਾਤਾ ਭਾਗ ਕੌਰ, ਉਹਨਾਂ ਦਾ ਪਤੀ ਨਿਧਾਨ ਸਿੰਘ ਵੜੈਚ, ਨਾਲ ਉਹਨਾਂ ਦੇ ਭਾਈ ਮਹਾ ਸਿੰਘ, ਭਾਈ ਰਾਏ ਸਿੰਘ। ਇਹ ਸਿੱਖ ਰੁਕ ਕੇ ਕਹਿਣ ਲੱਗੇ, ਕਹਿੰਦੇ ਇੱਕ ਕਲੰਕ ਅੱਗੇ ਲੱਗਾ ਸਾਡੇ ਮੱਥੇ ਦੇ ਉੱਪਰ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੁਨੀ ਚੰਦ ਨੂੰ ਕਿਹਾ ਸੀ ਹਾਥੀ ਦਾ ਮੁਕਾਬਲਾ ਕਰੇ, ਉਹ ਮਾਝੇ ਦਾ ਰਹਿਣ ਵਾਲਾ ਸੀ। ਉਹ ਕੰਧ ਟੱਪ ਕੇ ਦੌੜਨ ਲੱਗਾ, ਲੱਤ ਟੁੱਟ ਗਈ, ਬਾਅਦ ਚ ਮੌਤ ਹੋ ਗਈ। ਇੱਕ ਕਲੰਕ ਤਾਂ ਜੇ ਪਿਛਲਾ ਲੱਥਾ ਨਹੀਂ, ਆ ਨਵਾਂ ਚੜਾ ਕੇ ਚੱਲੇ ਹਾਂ। ਅਸੀਂ ਤੇ ਪੁਰਾਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਆਏ ਸੀ, ਇਹ ਨਵਾਂ ਪਾਪ ਚੜਾ ਕੇ ਚੱਲੇ ਹਾਂ। ਨਾਲੇ ਗੁਰੂ ਤੋਂ ਬੇਮੁਖ ਹੋ ਕੇ ਕਿਹੜੇ ਥਾਂ ਦੇ ਉੱਪਰ ਜਾ ਕੇ ਟਿਕਾਣਾ ਕਰਾਂਗੇ? ਜੇ ਕੋਈ ਗੁਰ ਤੇ ਬੇਮੁਖ ਹੋਵੇ, ਜੇ ਕੋਈ ਗੁਰੂ ਤੋਂ ਬੇਮੁਖ ਹੋ ਜਾਵੇ, ਉਹਨੂੰ ਕਦੇ ਥਾਂ ਨਹੀਂ ਮਿਲਦੀ, ਉਹਨੂੰ ਕਦੇ ਟਿਕਾਣਾ ਨਹੀਂ ਮਿਲਦਾ। ਉਹ ਸਿੱਖ ਰੁਕੇ, ਕਹਿਣ ਲੱਗੇ ਆਓ ਫਿਰ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਗਰ ਮਗਰ ਚੱਲਦੇ ਹਾਂ। ਇੰਨਾ ਚਿਰ ਨੂੰ ਪਤਾ ਲੱਗਾ ਵਜ਼ੀਰ ਖਾਂ ਫੌਜਾਂ ਲੈ ਕੇ ਆ ਰਿਹਾ ਹੈ। ਕਹਿੰਦੇ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਗਰ ਚੱਲਦੇ ਹਾਂ ਤੇ ਜਾ ਕੇ ਸਤਿਗੁਰੂ ਮਿਲ ਪਣਗੇ ਤਾਂ ਵੀ ਠੀਕ ਹੈ, ਨਹੀਂ ਮਿਲਣਗੇ ਫਿਰ ਜੂਝ ਕੇ ਸ਼ਹੀਦ ਹੋ ਜਾਵਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਗਰ ਮਗਰ ਤੁਰੇ। ਇੰਨਾ ਚਿਰ ਨੂੰ ਵਜ਼ੀਰ ਖਾਨ ਦੀਆਂ ਫੌਜਾਂ ਨੇੜੇ ਆ ਗਈਆਂ। ਗੁਰੂ ਕੇ ਸਿੱਖਾਂ ਨੇ ਜਾ ਕੇ ਖਦਰਾਣੇ ਦੀ ਢਾਬ ਦੇ ਉੱਪਰ ਆਪਣਾ ਮੋਰਚਾ ਬੰਦੀ ਕਰ ਲਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਨ ਉਹ ਟਿੱਬੀ ਦੇ ਉੱਪਰ ਖੜੇ ਸੀ। ਵਜ਼ੀਰ ਖਾਨ ਦੀਆਂ ਫੌਜਾਂ ਆਉਂਦੀਆਂ, ਇਹ ਜਿਹੜੇ ਮਾਝੇ ਦੀ ਧਰਤੀ ਤੋਂ ਆਏ ਸਿੱਖ ਸਨ, ਇਹ ਛਾਤੀਆਂ ਡਾਹ ਕੇ ਜੂਝ ਕੇ ਲੜਦੇ ਐ। ਬੜੀ ਬਹਾਦਰੀ ਦੇ ਨਾਲ ਇਹਨਾਂ ਨੇ ਮੁਕਾਬਲਾ ਕੀਤਾ। ਜਿੱਥੇ ਮਾਝੇ ਦੀ ਧਰਤੀ ਦੇ ਸਿੱਖ ਲੜ ਰਹੇ ਸਨ, ਉਹਦੇ ਨਾਲ ਨਾਲ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸ਼ਰਧਾਲੂ ਸਿੱਖ ਸਨ, ਬਰਾੜ ਸੀ, ਉਹ ਵੀ ਲੜਦੇ ਪਏ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਟਿੱਬੀ ਤੋਂ ਜਿਹੜਾ ਸੀ ਉਹ ਤੀਰਾਂ ਦੇ ਨਾਲ ਵਜ਼ੀਰ ਖਾਨ ਦੀਆਂ ਫੌਜਾਂ ਦਾ ਸਵਾਗਤ ਕਰ ਰਹੇ ਸੀ। ਭਿਆਨਕ ਜੰਗ ਹੁੰਦਾ ਹੈ। ਸਾਰਾ ਦਿਨ ਜੰਗ ਹੋਣ ਤੋਂ ਬਾਅਦ ਜਿੰਨੇ ਕੋ ਮੁੱਠੀ ਭਰ ਸਿੱਖ ਸੀ ਉਹ ਲਗਭਗ ਸ਼ਹੀਦ ਹੋ ਚੁੱਕੇ ਸਨ। ਵਜ਼ੀਰ ਖਾਨ ਦੀਆਂ ਫੌਜਾਂ ਥੱਕ ਚੁੱਕੀਆਂ ਸੀ, ਅੱਕ ਚੁੱਕੀਆਂ ਸੀ। ਉਸ ਵੇਲੇ ਦੇ ਨਾਲ ਕਪੂਰਾ ਵੀ ਸੀ। ਕਪੂਰਾ ਦੋਹਰੀ ਨੀਤੀ ਰੱਖਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਕਹਿੰਦਾ ਸੀ ਮਹਾਰਾਜ ਤੁਹਾਡਾ ਹੀ ਸਿੱਖ ਹਾਂ। ਉਧਰ ਵਜ਼ੀਰ ਖਾਨ ਤੋਂ ਡਰਦਾ ਵੀ ਸੀ। ਵਜ਼ੀਰ ਖਾਨ ਨੇ ਪੁੱਛਿਆ, ਕਹਿਣ ਲੱਗਿਆ ਕਪੂਰਿਆ ਪਾਣੀ ਕਿੱਥੇ ਹੈ? ਤੇ ਕਪੂਰੇ ਨੇ ਨੀਤੀ ਤੋਂ ਕੰਮ ਲੈਂਦਿਆਂ ਕਿਹਾ ਵਜ਼ੀਰ ਖਾਨ ਨੂੰ, ਕਹਿੰਦਾ ਜੇ ਅੱਗੇ ਨੂੰ ਜਾਵਾਂਗੇ ਤੀਹ ਕੋਹ, ਜੇ ਪਿੱਛੇ ਮੁੜਾਂਗੇ ਦਸ ਕੋਹ। ਉਹਨੇ ਵੇਖਿਆ ਪਾਣੀ ਤੇ ਪਿੱਛੇ ਨੇੜੇ ਹੈ। ਉਹਦਾ ਭਾਵ ਇਹ ਸੀ, ਕਪੂਰਾ ਇਹ ਚਾਹੁੰਦਾ ਸੀ ਕਿ ਹੁਣ ਵਜ਼ੀਰ ਖਾਨ ਗੁਰੂ ਗੋਬਿੰਦ ਸਿੰਘ ਦੇ ਪਿੱਛੇ ਨਾ ਜਾਵੇ। ਵਜ਼ੀਰ ਖਾਨ ਆਪਣੀਆਂ ਫੌਜਾਂ ਲੈ ਕੇ ਪਿੱਛੇ ਨੂੰ ਮੁੜਿਆ ਤੇ ਮੁੜਦੇ ਵਕਤ ਜਿਹੜੇ ਉਸ ਖਦਰਾਣੇ ਦੀ ਢਾਬ ਤੇ ਵਜ਼ੀਰ ਖਾਨ ਦੇ ਸਿਪਾਹੀ ਮਰੇ ਪਏ ਸਨ, ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਚੁੱਕੀਆਂ ਉਹਨੇ, ਇਦਾਂ ਹੀ ਤੁਰ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਬੀ ਤੋਂ ਥੱਲੇ ਉਤਰਦੇ ਆ।
ਉਤਰ ਕੇ ਸਤਿਗੁਰੂ ਕੱਲੇ ਕੱਲੇ ਸਿੱਖ ਦੇ ਕੋਲ ਜਾਂਦੇ। ਮਹਾਰਾਜ ਨੇ ਆਪਣੇ ਰੁਮਾਲ ਦੇ ਨਾਲ ਸਿੱਖਾਂ ਦੇ ਮੁਖੜੇ ਸਾਫ਼ ਕੀਤੇ, ਨਾਲੇ ਮਹਾਰਾਜ ਨੇ ਖਿਤਾਬ ਦੇ ਕੇ ਨਵਾਜਿਆ। ਗੁਰਦੇਵ ਕਹਿਣ ਲੱਗੇ, ਆ ਮੇਰਾ ਸਿੱਖ ਪੰਜ ਹਜ਼ਾਰੀ ਹੈ। ਦੂਸਰੇ ਸਿੱਖ ਦੇ ਕੋਲ ਜਾਂਦੇ, ਮੁਖੜਾ ਸਾਫ਼ ਕਰਦੇ, ਨਾਲੇ ਕਹਿੰਦੇ ਇਹ ਮੇਰਾ ਸਿੱਖ ਦਸ ਹਜ਼ਾਰੀ ਹੈ। ਅਗਲੇ ਸਿੱਖ ਕੋਲ ਜਾਂਦੇ, ਕਿਸੇ ਨੂੰ ਵੀਹ ਹਜ਼ਾਰੀ, ਕਿਸੇ ਨੂੰ ਤੀਹ ਹਜ਼ਾਰੀ ਦਾ ਖਿਤਾਬ ਦਿੰਦੇ। ਕਿਸੇ ਨੂੰ ਮਹਾਰਾਜ ਨੇ ਕਿਹਾ ਇਹ ਮੇਰਾ ਲਾਹੌਰ ਦਾ ਨਵਾਬ, ਕਿਸੇ ਨੂੰ ਮਹਾਰਾਜ ਨੇ ਕਿਹਾ ਇਹ ਮੇਰਾ ਮੁਲਤਾਨ ਦਾ ਸੂਬੇਦਾਰ। ਇਦਾਂ ਕਰਕੇ ਨਵਾਜ਼ਦੇ ਨਵਾਜ਼ਦੇ ਮਹਾਰਾਜ ਸਿੱਖਾਂ ਦੇ ਮੁਖੜੇ ਸਾਫ਼ ਕਰਦੇ, ਨਾਲੇ ਸਿੱਖਾਂ ਨੂੰ ਦੇਖਦੇ ਮਹਾਰਾਜ ਜਾ ਰਹੇ ਸੀ। ਕੀ ਤੱਕਦੇ ਐ, ਉਸ ਵੇਲੇ ਭਾਈ ਮਹਾਂ ਸਿੰਘ, ਭਾਈ ਰਾਏ ਸਿੰਘ ਤੇ ਮਾਤਾ ਭਾਗ ਕੌਰ ਅਜੇ ਸਹਿਕਦੇ ਪਏ ਸਨ, ਸ਼ਹੀਦ ਨਹੀਂ ਹੋਏ। ਸਤਿਗੁਰੂ ਨੇ ਮਹਾਂ ਸਿੰਘ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਹੈ। ਰੱਖ ਕੇ ਸਤਿਗੁਰੂ ਨੇ ਸਿਰ ਮਹਾਂ ਸਿੰਘ ਦਾ ਮੁਖੜਾ ਸਾਫ਼ ਕੀਤਾ। ਨਾਲੇ ਮਹਾਰਾਜ ਕਹਿਣ ਲੱਗੇ, ਕਹਿੰਦੇ ਮਹਾਂ ਸਿਆਂ ਦੱਸ, ਜੇ ਤੂੰ ਕਹੇ ਤੈਨੂੰ ਹੋਰ ਜੀਵਨ ਦੇ ਦਈਏ। ਮਹਾਂ ਸਿੰਘ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਨਹੀਂ, ਤੁਹਾਡੀ ਗੋਦ ਵਿੱਚ ਮੇਰੇ ਪ੍ਰਾਣ ਨਿਕਲ ਜਾਣ, ਮੈਨੂੰ ਹੋਰ ਕੀ ਚਾਹੀਦਾ ਹੈ। ਸਤਿਗੁਰੂ ਕਹਿਣ ਲੱਗੇ, ਕੁਝ ਮੰਗ ਲੈ। ਹੱਥ ਜੋੜ ਕੇ ਕਿਹਾ, ਮਹਾਰਾਜ ਮੰਗਣਾ ਕੀ ਹੈ, ਕਿਰਪਾ ਕਰ ਦਿਓ ਜਿਹੜਾ ਉਹ ਮਨਹੂਸ ਕਾਗਜ਼ ਦਾ ਟੁਕੜਾ ਚੌਧਰੀ ਲਿਖ ਕੇ ਦੇ ਗਏ, ਸਤਿਗੁਰੂ ਉਹ ਮੇਰੇ ਇਹ ਸਰੀਰ ਛੱਡਣ ਤੋਂ ਪਹਿਲਾਂ ਪਹਿਲਾਂ ਮੇਰੀਆਂ ਅੱਖਾਂ ਦੇ ਸਾਹਮਣੇ ਪੜ੍ਹ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਉਹ ਕਾਗਜ਼ ਦਾ ਟੁਕੜਾ ਕੱਢਿਆ। ਸਤਿਗੁਰੂ ਕਹਿਣ ਲੱਗੇ, ਮਾਂ ਸਿਆਂ ਦੇਖ, ਇਹ ਕੇਵਲ ਤੇ ਕੇਵਲ ਇੱਕੋ ਪਾਸੇ ਲਿਖਿਆ ਹੈ ਕਿ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਇਹ ਦੂਜਾ ਪਾਸਾ ਤੇ ਖਾਲੀ ਹੈ, ਮੈਂ ਤਾਂ ਨਹੀਂ ਲਿਖਿਆ ਕਿ ਤੁਸੀਂ ਮੇਰੇ ਸਿੱਖ ਨਹੀਂ ਹੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਕਾਗਜ਼ ਦੇ ਟੋਟੇ-ਟੋਟੇ ਕਰਕੇ ਹਵਾ ਦੇ ਵਿੱਚ ਉਡਾਉਂਦਿਆਂ ਹੋਇਆਂ ਇੱਕ ਗੱਲ ਕਹੀ, ਟੁੱਟੀ ਸੋ ਨਖੁੱਟੀ। ਮਹਾਰਾਜ ਕਹਿਣ ਲੱਗੇ, ਲੈ ਮਾਨ ਸਿਆਂ ਗੰਢ ਲਈ ਹੈ। ਇੰਨਾ ਚਿਰ ਨੂੰ ਮਾਨ ਸਿੰਘ ਜਿਹੜਾ ਸੀ ਉਹ ਸ਼ਹੀਦ ਹੋ ਚੁੱਕਾ ਸੀ। ਸਾਰੇ ਸਿੱਖ ਸ਼ਹੀਦ ਹੋ ਗਏ। ਮਾਤਾ ਭਾਗ ਕੌਰ ਜਿਹੜੇ ਸੀ ਉਹਨਾਂ ਦਾ ਇਲਾਜ ਕਰਵਾਇਆ ਗਿਆ, ਉਹ ਠੀਕ ਹੋ ਜਾਂਦੇ ਹੈ। ਸਾਰੀ ਰਾਤ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੀਰਤਨ ਕਰਦੇ ਹੈ। ਕੁਝ ਬਰਾੜ ਸਿੱਖ ਵੀ ਆ ਜਾਂਦੇ ਹੈ। ਭਾਵੇਂ ਕਿ ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਇਹ ਜੰਗ ਜਿਹੜੀ ਹੈ ਬਾਈ ਵਿਸਾਖ ਨੂੰ ਹੋਈ, ਲੇਕਿਨ ਬਹੁਤਾਂਤ ਵਿੱਚ ਗੁਰੂ ਕੀਆਂ ਸਾਖੀਆਂ ਜਾਂ ਪੁਰਾਤਨ ਸਰੋਤ ਜਿਹੜੇ ਹੈ ਉਹਨਾਂ ਦੇ ਵਿੱਚ ਲਿਖਿਆ ਕਿ ਇਹ ਜੰਗ ਤੀਹ ਪੋਹ ਨੂੰ ਹੁੰਦੀ ਹੈ। ਫਿਰ ਸਾਰੀ ਰਾਤ ਇਲਾਹੀ ਗੁਰਬਾਣੀ ਦਾ ਕੀਰਤਨ ਹੁੰਦਾ ਹੈ। ਅਗਲੇ ਦਿਨ ਫਿਰ ਜਿਹੜੇ ਸਿੱਖ ਸਨ ਉਹਨਾਂ ਨੇ ਗੁਰੂ ਕੇ ਸਿੱਖਾਂ ਦੇ ਸਰੀਰ ਚੁੱਕੇ, ਚਿਖਾ ਤਿਆਰ ਕੀਤੀ ਗਈ। ਚਿਖਾ ਚਿਣ ਕੇ ਉਹਦੇ ਉੱਪਰ ਸਿੱਖਾਂ ਦੇ ਜਿਹੜਾ ਸੀ ਉਹ ਸਰੀਰ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥੀਂ ਉਹਨਾਂ ਨੂੰ ਅਗਨ ਭੇਟ ਕੀਤਾ, ਸੰਸਕਾਰ ਕੀਤਾ ਹੈ। ਇਤਿਹਾਸ ਕਹਿੰਦਾ ਸੋਲਾਂ ਸਾਹਿਬ ਦਾ ਪਾਠ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕੀਤਾ ਹੈ।
ਫਿਰ ਇੱਥੇ ਹੀ ਬਸ ਨਹੀਂ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਜਾਂਦੀ ਹੈ। ਭਾਈ ਦਾਨ ਸਿੰਘ ਬਰਾੜ ਜਿਹੜਾ ਸੀ ਉਹ ਰਸਤ ਲੈ ਕੇ ਆਉਂਦਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਜਾਂਦੀ ਹੈ ਤੇ ਗੁਰੂ ਕੇ ਸਿੱਖਾਂ ਦੇ ਵਿੱਚ ਵਰਤਾਈ ਜਾਂਦੀ ਹੈ। ਦੇਖੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੇ ਪਾਸੇ ਨੂੰ, ਕਦੇ ਚਮਕੌਰ ਦੀ ਗੜੀ ਦੇ ਵਿੱਚੋਂ ਸਤਿਗੁਰੂ ਨਿਕਲੇ ਸੀ ਤੇ ਅੱਖਾਂ ਦੇ ਸਾਹਮਣੇ ਪੁੱਤਰ ਸੀ, ਪੁੱਤਰਾਂ ਦੇ ਸਰੀਰ ਪਏ ਸੀ, ਮਹਾਰਾਜ ਨੇ ਵੇਖਿਆ ਤੱਕ ਨਹੀਂ, ਏਦਾਂ ਹੀ ਪੁੱਤਰਾਂ ਦੇ ਸਰੀਰ ਛੱਡ ਕੇ ਚਲੇ ਗਏ। ਗੁਰੂ ਕੇ ਸਿੱਖਾਂ ਨੂੰ ਕਿੰਨਾ ਪਿਆਰ ਕਰਦੇ ਗੁਰੂ ਗੋਬਿੰਦ ਸਿੰਘ ਮਹਾਰਾਜ। ਅੱਜ ਪੁੱਤਰਾਂ ਦੇ ਸਰੀਰ ਨਹੀਂ, ਅੱਜ ਸਿੱਖਾਂ ਦੇ ਸਰੀਰ ਸੀ ਤੇ ਮਹਾਰਾਜ ਗਏ ਨਹੀਂ, ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕਰਦੇ ਪਏ ਸੀ। ਪੁੱਛਿਆ ਜਾਏ ਮਹਾਰਾਜ ਇਹ ਤਾਂ ਉਹੀ ਸੀ ਜਿਹੜੇ ਕਾਗਜ਼ ਦਾ ਟੁਕੜਾ ਲਿਖ ਕੇ ਆ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣਗੇ ਨਹੀਂ। ਭਾਈ ਗੁਰਦਾਸ ਸਾਹਿਬ ਨੇ ਇੱਕ ਬੜਾ ਪਿਆਰਾ ਬਚਨ ਕਿਹਾ, ਉਹ ਕਹਿੰਦੇ ਕੋਈ ਲੋਹੇ ਦਾ ਟੁਕੜਾ ਪਾਣੀ ਵਿੱਚ ਸੁੱਟ ਗਏ ਨਾ ਤੇ ਉਸੇ ਵੇਲੇ ਡੁੱਬ ਜਾਂਦਾ ਹੈ, ਪਰ ਉਸੇ ਹੀ ਪਾਣੀ ਦੇ ਵਿੱਚ ਲੱਕੜ ਸੁੱਟ ਦਈਏ ਤੇ ਉਹ ਲੱਕੜ ਕਦੇ ਡੁੱਬਦੀ ਨਹੀਂ। ਭਾਈ ਗੁਰਦਾਸ ਸਾਹਿਬ ਨੇ ਪਾਣੀ ਨੂੰ ਸਵਾਲ ਕਰਕੇ ਪੁੱਛਿਆ ਇਹ ਕੀ ਕਾਰਨ, ਲੋਹਾ ਹੌਲੇ ਤੋਂ ਹੌਲਾ ਸੁੱਟ ਦਈਏ ਤਾਂ ਵੀ ਡੁੱਬ ਜਾਂਦਾ ਹੈ, ਲੱਕੜ ਜਿੰਨੀ ਮਰਜ਼ੀ ਭਾਰੀ ਸੁੱਟ ਦਈਏ ਤਾਂ ਵੀ ਨਹੀਂ ਡੁੱਬਦੀ। ਤੇ ਪਾਣੀ ਨੇ ਇੱਕ ਗੱਲ ਕਹੀ, ਉਹ ਕਹਿੰਦਾ ਅਸਲ ਵਿੱਚ ਇਸ ਲੱਕੜ ਨੂੰ ਮੈਂ ਆਪਣਾ ਆਪ ਦੇ ਕੇ ਪਾਲਿਆ ਹੈ। ਦਰਖਤ ਲਾਇਆ, ਉਹਨੂੰ ਪਾਣੀ ਪਾਇਆ ਗਿਆ, ਵੱਡਾ ਹੋਇਆ, ਪਾਣੀ ਪਾਇਆ ਗਿਆ ਤੇ ਉਹ ਪਾਣੀ ਪੈ ਪੈ ਕੇ ਵੱਡਾ ਹੋਇਆ। ਪਾਣੀ ਕਹਿੰਦਾ ਜਿਹਨੂੰ ਮੈਂ ਖੁਦ ਪਾਲਿਆ ਹੈ ਉਹਨੂੰ ਮੈਂ ਡੁੱਬਣ ਕਿਵੇਂ ਦੇਵਾਂਗਾ। ਪਾਣੀ ਕਾਠ ਨਾ ਡੁੱਬਈ ਪਾਲੇ ਦੀ ਲੱਜਾ, ਪਾਲੇ ਹੋਏ ਦੀ ਮੈਂ ਲਾਜ ਰੱਖਦਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਜਿਹੜੇ ਸਿੱਖਾਂ ਦੇ ਮੁਖ ਵਿੱਚ ਮੈਂ ਆਪ ਅੰਮ੍ਰਿਤ ਪਾਇਆ ਹੋਵੇ, ਜਿਨ੍ਹਾਂ ਨੂੰ ਆਪ ਜਪਜੀ ਜਾਪ ਪੜ੍ਹਾਇਆ ਹੋਵੇ, ਮੈਂ ਉਹਨਾਂ ਨੂੰ ਕਦੇ ਡੁੱਬਣ ਨਹੀਂ ਦਿਆਂਗਾ। ਫਿਰ ਸਤਿਗੁਰੂ ਨੇ ਉੱਥੇ ਪਾਵਨ ਬਚਨ ਕਿਹਾ, ਮਹਾਰਾਜ ਕਹਿੰਦੇ ਇਹ ਢਾਬ ਹੁਣ ਢਾਬ ਨਹੀਂ, ਇਹ ਸਿੱਖ ਜਿਹੜੇ ਨੇ ਮੁਕਤ ਹੋ ਗਏ ਐ, ਅੱਜ ਤੋਂ ਇਹ ਮੁਕਤ ਸਰ ਬਣ ਗਿਆ। ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਸਿੱਖਾਂ ਨੂੰ ਮੁਕਤੇ ਕਿਹਾ ਗਿਆ। ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਾਲੀ ਗੁਰ ਸਿੱਖਾਂ ਨੂੰ ਮੁਕਤੇ ਸ਼ਬਦ ਦਾ ਖਿਤਾਬ ਦਿੱਤਾ ਗਿਆ। ਫਿਰ ਚਮਕੌਰ ਦੀ ਗੜੀ ਦੇ ਅੰਦਰ ਜਿਹੜੇ ਗੁਰੂ ਕੇ ਸਿੱਖ ਸਨ ਉਹਨਾਂ ਨੂੰ ਚਾਲੀ ਮੁਕਤੇ ਕਿਹਾ ਗਿਆ ਤੇ ਇਹ ਖਦਰਾਣੀ ਦੀ ਢਾਬ ਵਾਲਿਆਂ ਨੂੰ ਵੀ ਚਾਲੀ ਮੁਕਤੇ ਕਿਹਾ ਗਿਆ। ਪੁੱਛਿਆ ਜਾਏ ਵੀ ਹੁਣ ਅਰਦਾਸ ਵਿੱਚ ਆਪਾਂ ਕਿਹੜੇ ਮੁਕਤਿਆਂ ਨੂੰ ਯਾਦ ਕਰਨਾ ਹੈ, ਤੇ ਡਾਕਟਰ ਜਸਵੰਤ ਸਿੰਘ ਨੇਕੀ ਉਹਨਾਂ ਨੇ ਬੜਾ ਪਿਆਰਾ ਬਚਨ ਲਿਖਿਆ। ਉਹ ਕਹਿਣ ਲੱਗੇ ਅਸਲ ਵਿੱਚ ਤੂੰ ਜਿਹੜੇ ਮਰਜ਼ੀ ਮੁਕਤਿਆਂ ਨੂੰ ਯਾਦ ਕਰ ਲੈ, ਕਰੀ ਤੂੰ ਪ੍ਰੇਮ ਦੇ ਨਾਲ, ਜੇ ਤੂੰ ਇਹਨਾਂ ਮੁਕਤਿਆਂ ਨੂੰ ਯਾਦ ਕਰੇਗਾ ਤੇ ਤੇਰਾ ਵੀ ਸੰਸਾਰ ਤੋਂ ਪਾਰ ਉਤਾਰਾ ਹੋ ਜਾਏਗਾ। ਇਸ ਕਰਕੇ ਆਪਾਂ ਚਾਲੀਆਂ ਮੁਕਤਿਆਂ ਨੂੰ ਯਾਦ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅਗਲੇ ਹੱਠੀ ਜਪੀ ਤਪੀ ਜਿਹੜੇ ਨੇ ਉਹਨਾਂ ਸਾਰਿਆਂ ਦਾ ਧਿਆਨ ਧਰ ਕੇ ਕਹਿੰਦੇ ਹਾਂ, ਬੋਲੋ ਜੀ ਵਾਹਿਗੁਰੂ।